Ludhiana vigilance bureau ਨੇ ਬੁੱਧਵਾਰ ਨੂੰ ਨਗਰ ਨਿਗਮ Ludhiana ਦੇ ਪਾਰਟ ਟਾਈਮ ਕਰਮਚਾਰੀ ਹਰੀਸ਼ ਕੁਮਾਰ ਨੂੰ ਰਿਸ਼ਵਤ ਦੀ ਦੂਜੀ ਕਿਸ਼ਤ ਵਜੋਂ ਛੇ ਹਜ਼ਾਰ ਰੁਪਏ ਲੈਂਦਿਆਂ ਰੰਗੇ ਹੱਥੀਂ ਕਾਬੂ ਕਰਨ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ Vigilance ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੂੰ ਜਗਦੀਸ਼ ਸਿੰਘ ਵਾਸੀ ਸ਼ਹੀਦ ਭਗਤ ਸਿੰਘ ਨਗਰ Ludhiana ਦੇ ਸ਼ਿਕਾਇਤ ਤੇ ਗ੍ਰਿਫਤਾਰ ਕੀਤਾ ਗਿਆ। ਕੀ ਇਹ ਪੂਰਾ ਮਾਮਲਾ ਹੈ, ਤੁਹਾਨੂੰ ਦੱਸਦੇ ਹਾਂ। ਬੁਲਾਰੇ ਅਨੁਸਾਰ ਸ਼ਿਕਾਇਤਕਰਤਾ ਨੇ Vigilance ਬਿਊਰੋ ਨੂੰ ਇਹ ਵੀ ਦੱਸਿਆ ਕਿ ਉਸਨੇ ਆਪਣੇ ਨਾਂ ਤੇ ਜ਼ੱਦੀ ਘਰ ਦਾ ਤਬਾਦਲਾ ਕਰਵਾਉਣ ਦੇ ਲਈ ਨਗਰ ਨਿਗਮ Ludhiana ਤੋਂ ਟੈਕਸ ਸੁਪਰਡੈਂਟ ਰਜਿਸਟਰ ਨੰਬਰ ਇੱਕ ਸਰਟੀਫਿਕੇਟ ਪ੍ਰਾਪਤ ਕਰਨਾ ਸੀ। ਦੱਸਦੀ ਕਿ ਉਸ ਦੀ ਮੁਲਾਕਾਤ ਇੱਕ ਕਰਮਚਾਰੀ ਹਰੀਸ਼ ਕੁਮਾਰ ਦੇ ਨਾਲ ਹੋਈ, ਜਿਸ ਨੇ ਖੁਦ ਨੂੰ ਕਾਰਪੋਰੇਸ਼ਨ ਦੀ ਹਾਊਸ ਟੈਕਸ ਸ਼ਾਖਾ ਦੇ ਕਲਰਕ ਵਜੋਂ ਪੇਸ਼ ਕੀਤਾ ਅਤੇ ਉਸਨੇ ਸੰਬੰਧਿਤ ਜੂਨੀਅਰ ਇੰਜੀਨੀਅਰ ਤੋਂ ਸ਼ਿਕਾਇਤਕਰਤਾ ਦੇ ਘਰ ਦਾ ਟੀ ਐਸ ਵਨ ਸਰਟੀਫਿਕੇਟ ਜਾਰੀ ਕਰਵਾਉਣ ਦੇ ਲਈ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ। ਜੀ ਹਾਂ, ਰਿਸ਼ਵਤ ਵਜੋਂ ਦਸ ਹਜ਼ਾਰ ਰੁਪਏ ਮੰਗੇ ਜਾਂਦੇ ਨੇ। ਸ਼ਿਕਾਇਤਕਰਤਾ ਨੇ ਇਹ ਵੀ ਦੋਸ਼ ਲਗਾਇਆ ਕਿ ਮੁਲਜ਼ਮ ਨੇ ਮੌਕੇ ਤੋਂ ਉਸ ਤੋਂ ਚਾਰ ਹਜ਼ਾਰ ਰੁਪਏ ਲੈ ਲਏ ਸੀ ਤੇ ਬਾਕੀ ਰਹਿੰਦੇ ਛੇ ਹਜ਼ਾਰ ਰੁਪਏ ਜੋ ਕਿ ਟੀ ਐਸ ਵਨ ਉਪਲਬਧ ਕਰਵਾਏ ਜਾਣ ਤੇ ਮੌਕੇ ਤੇ ਦੇਣ ਦੀ ਗੱਲ ਉਹਨਾਂ ਆਖੀ ਸੀ। ਸ਼ਿਕਾਇਤਕਰਤਾ ਨੇ ਦੱਸਿਆ ਹੈ ਕਿ ਦੋਸ਼ੀ ਕਰਮਚਾਰੀ ਗੂਗਲ ਪੇ ਰਾਹੀਂ ਬਾਕੀ ਰਕਮ ਦੀ ਮੰਗ ਕਰ ਰਿਹਾ ਸੀ, ਪਰ ਉਸ ਨੂੰ ਗੂਗਲ ਪੇ ਵਰਤਣਾ ਨਹੀਂ ਆਉਂਦਾ, ਜਿਸ ਤੋਂ ਬਾਅਦ ਉਸਨੇ ਕਿਹਾ ਕਿ ਉਹ ਇਹ ਰਕਮ ਨਕਦ ਹੀ ਉਸ ਨੂੰ ਦੇਵੇਗਾ, ਜਿਸ ਤੋਂ ਬਾਅਦ ਉਸਨੇ ਨਕਦ ਰਕਮ ਲੈਣ ਦੀ ਗੱਲ ਕਹੀ। ਇਸ ਦੌਰਾਨ ਸ਼ਿਕਾਇਤਕਰਤਾ ਨੇ ਸਾਰੀ ਗੱਲਬਾਤ ਆਪਣੇ ਮੋਬਾਈਲ ਦੇ ਵਿੱਚ ਰਿਕਾਰਡ ਕਰ ਲਈ ਤੇ ਸਬੂਤ ਵਜੋਂ Vigilance ਨੂੰ ਇਹ ਰਿਕਾਰਡਿੰਗ ਸੌਂਪ ਦਿੱਤੀ ਤਾਂ ਜੋ ਮੁਲਜ਼ਮ ਨੂੰ ਕਾਬੂ ਕੀਤਾ ਜਾ ਸਕੇ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ Ludhiana ਰੇਂਜ ਦੀ Vigilance ਟੀਮ ਨੇ ਉਕਤ ਦੋਸ਼ੀ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਸ਼ਿਕਾਇਤਕਰਤਾ ਤੋਂ ਦੂਜੀ ਕਿਸ਼ਤ ਵਜੋਂ ਛੇ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਦਬੋਚ ਲਿਆ। ਇਸ ਸੰਬੰਧ ਵਿੱਚ ਉਕਤ ਮੁਲਜ਼ਮ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ ਸੱਤ ਸੱਤ ਏ ਅਤੇ ਆਈਪੀਸੀ ਦੀ ਧਾਰਾ ਚਾਰ ਸੌ ਵੀਹ ਦੇ ਤਹਿਤ Vigilance ਬਿਊਰੋ ਦੇ ਥਾਣਾ Ludhiana ਦੇ ਵਿੱਚ ਕੇਸ ਵੀ ਦਰਜ ਕਰ ਲਿਆ ਗਿਆ। ਮੁਲਜ਼ਮ ਨੂੰ ਭਲਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਉਧਰ ਹੀ ਬੁਲਾਰੇ ਨੇ ਕਿਹਾ ਕਿ ਇਸ ਸੰਬੰਧੀ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੋਰ ਮੁਲਜ਼ਮਾਂ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾਵੇਗੀ।
ਇਹ ਇੱਕ ਜਗਦੀਸ਼ ਸਿੰਘ ਨੇ ਸ਼ਹੀਦ ਭਗਤ ਸਿੰਘ ਨਗਰ Ludhiana ਤੋਂ, ਇਹ ਕਾਫੀ ਓਲਡ ਮੈਨ ਨੇ। ਇਹਨਾਂ ਦਾ ਕਹਿਣਾ ਸੀਗਾ ਵੀ ਅੱਜ ਸਾਡੇ ਕੋਲ ਆਏ ਸੀਗੇ ਰੇਂਜ ਵਿੱਚ, ਔਰ ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਆਪਣਾ ਹਰੀਸ਼ ਕੁਮਾਰ ਨਾਂ ਦਾ ਕਾਰਪੋਰੇਸ਼ਨ 'ਚ ਮੁਲਾਜ਼ਮ ਹੈਗਾ, ਆਪਣੇ ਆਪ ਨੂੰ ਕਲਰਕ ਦੱਸਦਾ ਹੈਗਾ। ਉਹ ਇਹਨਾਂ ਨੇ ਕੋਈ ਟੀ ਐਸ ਫਾਰਮ ਲੈਣਾ ਸੀਗਾ। ਵਿਸ਼ਵਕਰਮਾ ਕਲੋਨੀ 'ਚ ਇਹਨਾਂ ਦਾ ਕੋਈ ਮਕਾਨ ਸੀ ਪੁਰਾਣਾ, ਕੋਈ ਇਕਾਹਠ ਬਾਹਠ ਗਜ ਦਾ, ਅਤੇ ਉਹਦਾ ਇਹਨਾਂ ਨੂੰ ਟੀ ਐਸ ਵਨ ਫਾਰਮ ਚਾਹੀਦਾ ਸੀਗਾ। ਇਹਨੇ ਫਿਰ ਇਹਨੂੰ ਅਪਰੋਚ ਕੀਤੀ, ਇਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਡਾ ਮੈਂ ਟੀ ਐਸ ਫਾਰਮ ਦਵਾ ਦੂੰਗਾ, ਅਤੇ ਦਸ ਹਜ਼ਾਰ ਦੀ ਇਹਨੇ ਡਿਮਾਂਡ ਕੀਤੀ। ਚਾਰ ਹਜ਼ਾਰ ਇਹਨਾਂ ਨੇ ਇਹ ਪਹਿਲਾਂ ਲੈ ਲਿਆ ਇਹ ਤੋਂ, ਔਰ ਕੱਲ੍ਹ ਇਹ ਇਹਨੂੰ ਕਹਿ ਰਿਹਾ ਸੀ ਮੈਨੂੰ ਗੂਗਲ ਪੇ ਕਰ ਦਿਓ ਛੇ ਹਜ਼ਾਰ ਰੁਪਇਆ। ਅਤੇ ਇਹਨਾਂ ਨੇ ਫਿਰ ਸਾਨੂੰ ਅਪਰੋਚ ਕੀਤੀ ਵੀ ਮੈਂ ਪੈਸੇ ਨਹੀਂ ਦੇਣੇ ਹੈਗੇ, ਕਰਪਸ਼ਨ ਜਿਹੜਾ ਬੰਦੇ ਕਰਦੇ ਮੈਂ ਫੜਾਉਣੇ ਆ। ਉਹ ਫਿਰ ਇਹਦਾ ਅਸੀਂ ਵੈਰੀਫਾਈ ਕਰਕੇ ਮੁਕੱਦਮਾ ਦਰਜ ਕੀਤਾ, ਔਰ ਇਹਨੂੰ ਅੱਜ ਇਹਨੇ ਉਹ ਮੰਦਰ ਹੈਗਾ ਆਪਣੇ ਅ, ਜਿਹੜਾ ਇੱਧਰ ਦੁੱਗਰੀ ਰੋਡ ਵੱਲ ਜੈਨ ਮੰਦਰ ਦੇ ਲਾਗੇ ਇਹਨੇ ਕਿਹਾ ਸੀ ਵੀ ਤੁਸੀਂ ਉੱਥੇ ਆ ਜਾਓ, ਮੈਂ ਉੱਥੇ ਤੁਹਾਡੇ ਕੋਲ ਪੈਸੇ ਲੈ ਲੈਂਦਾ। ਉਹ ਫਿਰ ਜੈਨ ਜੈਨ ਮੰਦਰ ਦੇ ਨਜ਼ਦੀਕ ਕੋਈ ਪਾਰਕ ਹੈਗਾ, ਉਹ ਪਾਰਕ ਜਿਹੜਾ ਦੁੱਗਰੀ ਰੋਡ ਸਾਈਡ ਹੈਗਾ, ਉੱਥੇ ਫਿਰ ਇਹ ਕੰਪਲੇਨੈਂਟ ਕੋਲ ਗਿਆ ਹੈਗਾ।
ਕਿਹੜੀ
ਇਹਨੇ ਫਿਰ ਜਦੋਂ ਛੇ ਹਜ਼ਾਰ ਰੁਪਇਆ ਇਹਨੇ ਰੰਗੇ ਹੱਥੀਂ ਇਹਨੂੰ ਲੈਂਦੇ ਨੂੰ ਫੜਿਆ ਹੈਗਾ ਸਰਕਾਰੀ ਗਵਾਹ ਦੀ ਹਾਜ਼ਰੀ 'ਚ। ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।
ਇਹ ਕਿਹੜੀ ਜ਼ੋਨ 'ਚ ਲੱਗਾ?
ਸਰ, ਕਿਹੜੇ ਜ਼ੋਨ ਦੇ ਵਿੱਚ ਸੀਗਾ ਇਹ?
ਇਹ ਜ਼ੋਨ ਸੀ ਕਾਰਪੋਰੇਸ਼ਨ ਵਿੱਚ ਲੱਗਾ ਸੀਗਾ ਇਹ।
ਜੀ, ਕੋਈ ਕਰਮਚਾਰੀ ਸੀ ਜਿਵੇਂ ਦੱਸ ਰਹੇ?
ਔਰ ਹਾਂ, ਇਹ ਕਰਮਚਾਰੀ ਇਹ ਵੈਸੇ ਹੈਗੇ ਪਾਰਟ ਟਾਈਮ ਕਰਦੇ ਹੈਗੇ ਆ ਅਤੇ ਇਹ ਆਪਣੇ ਆਪ ਨੂੰ ਕਲਰਕ ਦੱਸ ਰਿਹਾ ਸੀ।
ਜੀ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹੋਰ ਕਿਹਦੇ ਕਿਹਦੇ ਨਾਲ ਲਿੰਕ।
ਨਾਲ ਵੀ ਕੋਈ ਰਲੇ, ਨਾਲ ਵੀ ਕੋਈ ਰਲਿਆ ਇਹਦੇ ਦਫ਼ਤਰ ਦਾ?
ਹਾਂਜੀ, ਉਹ ਅਸੀਂ ਵੈਰੀਫਾਈ ਕਰਾਂਗੇ, ਹੋਰ ਕਿਹੜਾ ਇਹਦੇ ਨਾਲ ਇਨਵੋਲਵ ਹੈਗਾ, ਵੈਰੀਫਾਈ ਕਰਕੇ ਅਗਲੀ ਕਾਰਵਾਈ ਕਰਾਂਗੇ।